ਲੁਧਿਆਣਾ ਸਾਹਨੇਵਾਲ ਵਿਖੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਤੋਂ ਚੋਣ ਲੜ ਰਹੇ ਉਮੀਦਵਾਰ ਨੂੰ ਸਾਹਨੇਵਾਲ ਤੋਂ ਕਾਂਗਰਸੀ ਆਗੂ ਲੱਕੀ ਸੰਧੂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਉਹਨਾਂ ਕਿਹਾ ਕਿ ਜਿੱਤ ਸਮੁੱਚੀ ਕਾਂਗਰਸ ਹਾਈਕਮਾਨ ਦੀ ਵੱਡੀ ਜਿੱਤ ਹੈ, ਜਿਸ ਨਾਲ ਕਾਂਗਰਸੀ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਾਂਗਰਸੀ ਲੱਕੀ ਸੰਧੂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਾਰੇ ਜਿੰਨੇ ਸਾਡੇ ਇੱਥੇ ਕੈਂਡੀਡੇਟ ਜਿੱਤ ਕੇ ਆਏ ਨੇ, ਸਰਦਾਰ ਦਲਬੀਰ ਸਿੰਘ ਜੀ ਪਾਂਗਲੀਆਂ, ਸੋਨੂ ਸਿਆਲ ਜੀ, ਜੱਸਾ ਮੇਰਾ ਵੀਰ ਰਾਈਆਂ ਤੋਂ, ਪ੍ਰਦੀਪ ਗਰੇਵਾਲ ਬੁਰਜ ਜੀ, ਸਾਡਾ ਵੀਰ ਰਾਮ ਜੀ, ਸ- ਸਾਡਾ ਭਰਾ ਰਾਜੂ। ਸੋ ਸਾਡੇ ਜਿਹੜੇ ਸਾਰੇ ਕੈਂਡੀਡੇਟ ਸੀਗੇ ਚੋਣ ਲੜੇ ਨੇ, ਵਧੀਆ ਮਾਰਜਨ ਦੇ ਉੱਤੇ ਜਿੱਤੇ ਨੇ। ਪਰ ਕਾਂਗਰਸ ਪਾਰਟੀ ਦੇ ਹਾਲਾਤ ਸਾਹਨੇਵਾਲ ਦੇ ਵਿੱਚ ਜਿਹੜੇ ਹੈਗੇ ਨੇ, ਸਾਨੂੰ ਕਾਫੀ ਉਹਦੇ ਵਾਸਤੇ ਨਮੋਸ਼ੀ ਦੇਖਣੀ ਪਈ ਆ, ਕਿਉਂਕਿ ਅਸੀਂ ਕੁੱਲ ਸਿਮਟ ਕੇ ਨੌਂ ਸੀਟਾਂ ਤੇ ਹੀ ਰਹਿ ਗਏ। ਪਰ ਇਹ ਬਹਾਦਰ ਯੋਧਿਆਂ ਨੂੰ, ਇਹਨਾਂ ਨੂੰ ਮੈਂ ਸਲਾਮ ਕਰਦਾ, ਇਹਨਾਂ ਨੂੰ ਮੈਂ ਪ੍ਰਣਾਮ ਕਰਦਾ ਵੀ ਜਿਨ੍ਹਾਂ ਨੇ ਇਹੋ ਜਿਹੇ ਸਮੇਂ ਦੇ ਵਿੱਚ ਵੀ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਗੱਡ ਕੇ ਕਾਂਗਰਸ ਪਾਰਟੀ ਦਾ ਮੈਂ ਸਮਝਦਾ ਹਾਈ ਕਮਾਂਡ ਤੱਕ ਬੁਲੰਦ ਕੀਤਾ ਵਾ। ਸਮੁੱਚੇ ਇਹਨਾਂ ਨੂੰ ਧੰਨਵਾਦ ਕਰਨ ਵਾਸਤੇ, ਇਹਨਾਂ ਦਾ ਸਨਮਾਨ ਕਰਨ ਵਾਸਤੇ ਅੱਜ ਸਾਡਾ ਫਰਜ਼ ਸੀਗਾ, ਕਿਉਂਕਿ ਅਸੀਂ ਆਪ ਕਾਂਗਰਸੀ ਹਾਂ, ਸ਼ੁਰੂ ਤੋਂ ਕਾਂਗਰਸ ਦੇ ਵਰਕਰਾਂ ਨੂੰ ਪਿਆਰ ਕਰਦੇ, ਇਹਨਾਂ ਦੀ ਲੜਾਈ ਲੜਨ ਦਾ ਸਾਡਾ ਹਮੇਸ਼ਾ ਅੱਗੇ ਹੋ ਕੇ ਮਕਸਦ ਰਹਿੰਦਾ ਵਾ। ਸੋ ਅੱਜ ਇਹ ਜਿੱਤ ਕੇ ਆਏ ਨੇ, ਮੇਰੇ ਬੰਨਿਓ ਸਾਰੇ ਮੇਰੇ ਸਮੁੱਚੇ ਕੈਂਡੀਡੇਟਾਂ ਨੂੰ ਵਧਾਈ ਦੇਣ ਵਾਸਤੇ ਅੱਜ ਇੱਥੇ ਸਾਰੇ ਅਸੀਂ ਇਕੱਤਰ ਹੋਏ ਹਾਂ।
ਕਿੰਨੇ ਮੈਂਬਰ ਸੀਗੇ ਜੀ ਤੇ ਕਿੰਨੇ ਜਿੱਤੇ?
ਅੱਛਾ ਸਾਨ
ਸਾਹਨੇਵਾਲ ਦੇ ਵਿੱਚ ਸਾਡੇ ਤਕਰੀਬਨ ਨੌਂ ਕੈਂਡੀਡੇਟ ਕਾਂਗਰਸ ਪਾਰਟੀ ਦੇ ਜਿੱਤੇ ਨੇ ਜੀ।
ਤੇ ਨੌ ਜਿੱਤੇ ਨੇ, ਜੇ ਅਗਰ ਪੂਰੀ ਸਹਿਮਤੀ ਹੁੰਦੀ ਕਾਂਗਰਸ ਦੀ ਇੱਥੋਂ ਦੀ ਸਾਹਨੇਵਾਲ ਦੀ, ਲੱਗਦਾ ਵੀ ਪੂਰਾ ਕਬਜ਼ਾ ਕਰ ਸਕਦੇ ਸੀ?
ਹਾਂ, ਜੇ ਸਹਿਮਤੀ ਹੁੰਦੀ ਫਿਰ ਤਾਂ ਗੱਲ ਹੀ ਕੁਛ ਨਹੀਂ ਸੀ, ਕਿਉਂਕਿ ਸਾਡਾ ਜਿਹੜਾ ਲੀਡਰ ਆ ਵਿਕਰਮ ਬਾਜਵਾ, ਉਹ ਚੰਡੀਗੜ੍ਹ ਤੋਂ ਆਉਂਦਾ, ਉਹ ਨੀਲੋਂ ਕੋਲੇ ਆ ਕੇ ਪੱਗ ਰੱਖ ਲੈਂਦਾ, ਨੀਲੋਂ ਤੋਂ ਜਾ ਪਰੇ ਜਾ ਕੇ ਉਹ ਪੱਗ ਲਾਹ ਕੇ ਕੁਛ ਹੋਰ ਬਣ ਜਾਂਦਾ ਵਾ। ਨਾ ਉਹਨੇ ਇੱਥੇ ਕਿਸੇ ਸਾਡੇ ਕਿਸੇ ਬੰਦੇ ਦੇ ਦੁੱਖ 'ਚ ਆਉਣਾ, ਨਾ ਸੁੱਖ 'ਚ ਆਉਣਾ। ਹਫ਼ਤੇ ਬਾਅਦ ਕਦੇ ਇੱਕ ਦਿਨ ਸਾਹਨੇਵਾਲ ਦੇ ਵਿੱਚ ਆਉਣਾ ਵਾ। ਉਹ ਇਦਾਂ ਜਿਹੜੀਆਂ ਲੜਾਈਆਂ ਨਹੀਂ ਲੜ ਹੋਣੀਆਂ ਹੈਗੀਆਂ, ਕਿਉਂਕਿ ਇੱਥੇ ਸ਼ਰਨਜੀਤ ਢਿੱਲੋਂ ਆ, ਭਾਵੇਂ ਉਹਦਾ ਮੁੰਡਾ, ਸਾਰਾ ਦਿਨ ਇੱਥੇ ਲੋਕਾਂ ਦੇ ਵਿੱਚ ਰਹਿੰਦੇ ਨੇ। ਹਰਦੀਪ ਮੁੰਡੀਆਂ, ਉਹਦਾ ਪਰਿਵਾਰ ਇੱਥੇ ਲੋਕਾਂ ਦੇ ਵਿੱਚ ਰਹਿੰਦਾ। ਇੱਥੇ ਤਾਂ ਲੀਡਰ ਉਹੀ ਕਾਮਯਾਬ ਹੋਣਾ ਜਿਹਨੂੰ ਜਿਹੜਾ ਵਰਕਰਾਂ ਦੀ ਲੜਾਈ ਲੜੂਗਾ, ਵਰਕਰਾਂ ਦੇ ਵਿੱਚ ਆ ਕੇ ਖੜੂਗਾ। ਤੇ ਤੁਹਾਡੇ ਜ਼ਰੀਏ ਵੀ ਮੈਂ ਹਾਈ ਕਮਾਂਡ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਹਾਲਾਤ ਸਾਹਨੇਵਾਲ ਤੇ ਦੇਖੋ ਵੀ ਕੀ ਹੋ ਗਏ ਨੇ। ਅੱਜ ਤਕਰੀਬਨ ਨਾਲ ਦੇ ਜਿੰਨੇ ਇਲਾਕੇ ਨੇ, ਚਾਹੇ ਉਹ ਰਾਏਕੋਟ ਦੇ ਵਿੱਚ ਆ, ਤਿੰਨੋਂ ਦੇ ਤਿੰਨੇ ਜ਼ਿਲ੍ਹਾ ਪ੍ਰੀਸ਼ਦ ਕਾਂਗਰਸ ਦੇ ਜਿੱਤੇ ਨੇ। ਪਾਇਲ ਆ, ਉੱਥੋਂ ਤਿੰਨ ਦੇ ਤਿੰਨਾਂ ਜ਼ਿਲ੍ਹਾ ਪ੍ਰੀਸ਼ਦ ਕਾਂਗਰਸ ਪਾਰਟੀ ਜਿੱਤੇ ਨੇ। ਸਾਡੇ ਸਾਹਨੇਵਾਲ ਦਾ ਜ਼ਿਲ੍ਹਾ ਪ੍ਰੀਸ਼ਦ ਇੱਕ ਜਿੱਤਿਆ ਵਾ, ਉਹ ਵੀ ਜਿਹੜੇ ਅੱਜ ਬਲਾਕ ਸੰਮਤੀਆਂ ਨੇ ਉਹ ਵੀ ਅਸੀਂ ਟੋਟਲ ਨੌ ਹੀ ਜਿੱਤ ਸਕੇ ਹਾਂ। ਸੋ ਇਹ ਬਹੁਤ ਮੰਦਭਾਗਾ ਵਾ, ਤੇ ਹਾਈ ਕਮਾਂਡ ਨੂੰ ਵੀ ਖਾਸ ਕਰ ਧਿਆਨ ਦੇਣਾ ਪਊਗਾ, ਤੇ ਤਾਂ ਹੀ ਜਿਹੜੀ ਕਾਂਗਰਸ ਪਾਰਟੀ ਜੇ ਇਕੱਠੀ ਹੋ ਕੇ ਚੱਲੂਗੀ ਫੇਰ ਹੀ ਜਿਹੜੀ ਕਾਂਗਰਸ ਪਾਰਟੀ ਸਾਹਨੇਵਾਲ ਦੇ ਵਿੱਚ ਝੰਡੇ ਕੱਢ ਸਕਦੀ ਆ, ਨਹੀਂ ਜਿਹੜੇ ਆਉਣ ਵਾਲੇ ਹਾਲਾਤ ਨੇ ਉਹ ਹੋਰ ਜ਼ਿਆਦਾ ਮਾੜਾ ਮਾੜੇ ਹਾਲਾਤ ਹੋ ਜਾਣਗੇ ਕਾਂਗਰਸ ਪਾਰਟੀ ਦੇ ਜੇ ਇਸੇ ਤਰ੍ਹਾਂ ਵੱਖੋ ਵੱਖ ਚੱਲਦੇ ਰਹੇ, ਨਾ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਦੀ ਲੜਾਈ ਲੜੀ।
ਸਰ, ਇੱਕ ਵੀ ਤੁਸੀਂ ਵੱਡੀ ਗੱਲ ਕਹੀ ਹੈ ਵੀ ਇੱਕ ਕਾਂਗਰਸ ਚੋਂ ਇੱਕ ਦੂਜੇ ਤੋਂ ਰੋਕਿਆ ਜਾਂਦਾ ਵੀ ਉਹਦੇ ਕੋਲ ਨਹੀਂ ਜਾਣਾ, ਉਹਦੇ ਕੋਲ ਨਹੀਂ ਜਾਣਾ, ਲੱਗਦਾ ਵੀ ਕਾਰਨ ਹੀ ਇਹੀ ਹੈ ਵੀ ਕਾਂਗਰਸ ਪਿੱਛੇ ਜਾਂਦੀ ਸਾਹਨੇਵਾਲ ਹਲਕੇ ਤੋਂ?
ਨਹੀਂ, ਇਹ ਇਹ ਪਹਿਲਾਂ ਵੀ ਨਾ ਇਹ ਸਾਡਾ ਵਿਕਰਮ ਬਾਜਵਾ, ਇਹਨੂੰ ਇਹ ਆਦਤ ਹੀ ਪਈ ਹੋਈ ਆ। ਪਹਿਲਾਂ ਸਾਡੇ ਇੱਥੇ ਕੋਆਰਡੀਨੇਟਰ ਲੱਗੇ ਸੀਗੇ ਸ਼ਿਮਲਾਪੁਰੀ ਜੀ, ਉਹਨਾਂ ਨੂੰ ਕਹਿੰਦਾ ਜਾਣਾ ਨਹੀਂ ਹੈਗਾ, ਉਹ ਕਹਿੰਦੇ ਭਾਈ ਤੂੰ ਜੋ ਕਰਨਾ ਕਰ ਲੈ, ਮੈਂ ਤਾਂ ਉੱਥੇ ਜਾਊਂਗਾ। ਉਹ ਕਾਂਗਰਸ ਪਾਰਟੀ ਦਾ ਮੁੰਡਾ। ਹੁਣ ਅੱਜ ਵੀ ਮੈਂ ਕਹਿੰਦਾ ਅਨੇਕਾਂ ਹੀ ਸਰਪੰਚਾਂ ਨੂੰ ਕੋਈ ਮੈਨੂੰ ਪਹਿਲਾਂ ਆ ਕੇ ਮਿਲ ਗਿਆ, ਕੋਈ ਪਿੱਛੋਂ ਮਿਲ ਕੇ ਗਿਆ, ਅਗਲੇ ਨੂੰ ਹਰੇਕ ਨੂੰ ਵੀ ਤੂੰ ਉੱਥੇ ਜਾਣਾ ਨਹੀਂ ਹੈਗਾ। ਇਹ ਕਹਿੰਦਾ ਮੈਂ ਕਿਸੇ ਨੂੰ ਕਾਂਗਰਸ ਪਾਰਟੀ ਦੇ ਮੈਂ ਤੁਹਾਨੂੰ ਪਾਰਟੀ ਚੋਂ ਕਢਾ ਦੂੰ। ਮੈਂ ਇਹਨੂੰ ਕਹਿਣਾ ਤੁਹਾਡੇ ਮੀਡੀਆ ਦੇ ਜ਼ਰੀਏ, ਜੇ ਤੇਰੀਆਂ ਲੱਤਾਂ 'ਚ ਦਮ ਆ ਤਾਂ ਮੈਨੂੰ ਪਾਰਟੀ ਦੇ ਵਿੱਚੋਂ ਕਢਾ ਕੇ ਦਿਖਾ, ਤੇ ਤੂੰ ਮੇਰੇ ਮੁਕਾਬਲੇ ਕਦੇ ਜ਼ਿੰਦਗੀ ਦੇ ਵਿੱਚ ਇਹਦੇ ਫੇਸਬੁੱਕ ਕੱਢ ਕੇ ਦੇਖ ਲਿਓ, ਮੇਰਾ ਚੈੱਕ ਕਰ ਲਿਓ, ਤੁਹਾਡੀਆਂ ਤਿੰਨ ਪੀੜ੍ਹੀਆਂ ਵੀ ਮੇਰੇ ਜਿੰਨੀ ਮਿਹਨਤ ਨਹੀਂ ਕਰ ਸਕਦੀਆਂ ਜਿੰਨੀਆਂ ਮੈਂ ਕਾਂਗਰਸ ਪਾਰਟੀ ਦੇ ਵਿੱਚ ਮਿਹਨਤ ਕੀਤੀ ਆ। ਸਤਾਰਾਂ ਸਾਲ ਆਪਣੇ ਜਵਾਨੀ ਦੇ ਕਾਂਗਰਸ ਪਾਰਟੀ ਦੇ ਨਾਮ ਲਾਏ ਨੇ। ਕੋਈ ਇਹੋ ਜਿਹੀ ਲੜਾਈ ਨਹੀਂ ਹੈਗੀ ਦਿੱਲੀ ਤੋਂ ਲੈ ਕੇ ਚੰਡੀਗੜ੍ਹ ਤੱਕ ਜਿਹੜੀ ਨਾਲ ਲੜੀ ਹੋਵੇ, ਤੇ ਸਭ ਤੋਂ ਵੱਧ ਜੇ ਇਕੱਠ ਜਾਂਦਾ ਸੀ ਤਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਮੈਂ ਲੈ ਕੇ ਜਾਂਦਾ ਰਿਹਾ। ਇਹ ਕਾਂਗਰਸ ਪਾਰਟੀ ਨੂੰ ਸਾਨੂੰ ਸਿਖਾਊਗਾ ਇਦਾਂ? ਬਾਜਵਾ ਸਾਹਿਬ, ਮੈਂ ਤੁਹਾਡੇ ਜਰੀਏ ਕਹਿਣਾ ਚਾਹੁੰਦਾ, ਆਏ ਬੰਦਿਆਂ ਨੇ ਨਹੀਂ ਰੁਕਣਾ ਹੈਗਾ, ਜਿੰਨਾ ਮਰਜ਼ੀ ਤੂੰ ਜ਼ੋਰ ਲਾ ਲਈ। ਅੱਜ ਇਹਨੂੰ ਪਤਾ ਲੱਗ ਰਿਹਾ ਵੀ ਜਿਹੜੀ ਮੇਰੇ ਥੱਲਿਓਂ ਜਿਹੜੀ ਜ਼ਮੀਨ ਆ ਉਹ ਖਿਸਕ ਰਹੀ ਆ। ਅੱਜ ਕਦੇ ਭੱਠਲ ਵੀ ਤਿੰਨ ਵਾਰ ਹਾਰ ਗਈ, ਇਹ ਵੀ ਦੋ ਵਾਰ ਹਾਰ ਗਈ। ਕੀ ਗੱਲ, ਇਹਨਾਂ ਨੇ ਠੇਕਾ ਲੈ ਰੱਖਿਆ ਸਾਹਨੇਵਾਲ ਹਲਕੇ ਦਾ ਵੀ ਤੁਸੀਂ ਹਰ ਵਾਰ ਲੋਕਾਂ ਨੂੰ ਕਦੇ ਦਬਾਉਂਦੇ ਹੋ? ਇੱਥੋਂ ਬਲਵੀਰ ਆ, ਸਾਡੇ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਆ, ਉਹਨੂੰ ਇੱਥੇ ਮੇਰੇ ਕੋਲੇ ਆਉਣ ਨਹੀਂ ਦਿੱਤਾ ਹੈਗਾ। ਉਹ ਮਹਿਜ਼ ਛੇ ਸੌ ਸਾਢੇ ਛੇ ਸੌ ਵੋਟਾਂ ਤੇ ਰਹਿ ਗਿਆ। ਮੇਰਾ ਫਰਜ਼ ਤਾਂ ਇਹ ਆ ਵੀ ਜਿਹੜਾ ਕਾਂਗਰਸੀ ਆ, ਜੇ ਕੋਈ ਇਲੈਕਸ਼ਨ ਲੜਦਾ ਕਿਤੇ ਉਹਨੂੰ ਦਸ ਵੋਟਾਂ ਵੀ ਪੈਂਦੀਆਂ ਨੇ, ਉਹਨੂੰ ਦਸ ਵੋਟਾਂ ਦਾ ਵਾਧਾ ਹੁੰਦਾ, ਚਾਹੇ ਮੇਰੇ ਨਾਲ ਉਹਦੀ ਬਣਦੀ ਆ ਭਾਵੇਂ ਨਹੀਂ ਬਣਦੀ। ਜੇ ਉਹ ਕਾਂਗਰਸੀ ਆ ਤਾਂ ਉਹਨਾਂ ਕੋਲ ਵੀ ਜਾਣਾ ਚਾਹੀਦਾ। ਇਸੇ ਤਰ੍ਹਾਂ ਇਹਨੇ ਸਾਰੀ ਪਾਰਟੀ ਦੇ ਹਾਲਾਤ ਨੇ ਜਿਹੜੇ ਇਸੇ ਤਰ੍ਹਾਂ ਹਾਲਾਤ ਮਾੜੇ ਕਰਕੇ ਰੱਖਤੇ ਅੱਜ ਸਾਹਨੇਵਾਲ ਦੇ।
ਲੱਗਦਾ ਜਿਹੜੇ
ਪਾਰਟੀ ਹਾਈ ਕਮਾਂਡ ਨਾਲ ਕੀਤੀ ਤੁਸੀਂ ਗੱਲ ਜੀ ਵੀ ਬਹੁਤ ਨੁਕਸਾਨ ਹੋ ਰਿਹਾ?
ਨਹੀਂ ਕਰਾਂਗੇ, ਅੱਜ ਆ ਹੁਣ ਰਿਜ਼ਲਟ ਆ ਗਿਆ, ਹੁਣ ਇਹ ਸਾਰਾ ਜਾ ਕੇ ਹਾਈ ਕਮਾਂਡ ਦੇ ਅੱਗੇ ਰੱਖਾਂਗੇ, ਜਾ ਕੇ ਰਾਜਾ ਵੜਿੰਗ ਜੀ ਦੇ, ਸਾਡੇ ਚੰਨੀ ਜੀ ਦੇ, ਭੂਪੇਸ਼ ਬਘੇਲ ਜੀ ਦੇ, ਸਾਰਿਆਂ ਨੂੰ ਦੱਸਾਂਗੇ, ਇਸ ਤੋਂ ਗੱਲ ਤੋਂ ਜਾਣੂ ਕਰਵਾਵਾਂਗੇ। ਸੋ ਅਸੀਂ ਇਸ ਦੇ ਖਿਲਾਫ ਬਹੁਤ ਜਲਦੀ ਸਾਰੇ ਜਾਣੇ ਇਕੱਤਰ ਹੋ ਕੇ ਸਾਹਨੇਵਾਲ ਹਲਕੇ ਦੇ ਜਿੰਨੇ ਵੱਡੇ ਸੀਨੀਅਰ ਲੀਡਰ ਨੇ, ਪ੍ਰੈਸ ਕਾਨਫਰੰਸ ਵੀ ਬਹੁਤ ਜਲਦੀ ਇਸ ਦੇ ਖਿਲਾਫ ਕਰਨ ਜਾ ਰਹੇ ਹਾਂ।
ਸੰਧੂ ਸਾਹਿਬ, ਤੁਸੀਂ ਦੇਖ।